ਪ੍ਰੇਮ ਬਸਤੀ ਦੇ ਇੱਥੇ ਦੇ ਰਹਿਣ ਵਾਲੇ ਆ। ਇਹ ਬਿਨਾਂ ਮਤਲਬ ਦੇ ਇੱਥੇ ਆ ਕੇ ਬਿਨਾਂ ਕਿਸੇ ਇਹਨਾਂ ਦੀ ਕੰਟਰੋਲ ਦੇ ਵਿੱਚ ਹੀ ਆਹ ਸਾਡੇ ਮੀਟਰ ਲੱਗੇ ਪਏ ਨੇ। ਇਹਨਾਂ ਨੂੰ ਬਿਨਾਂ ਪੁੱਛੇ ਦੱਸੇ ਆ ਕੇ ਖੋਲ ਕੇ ਇਹਨਾਂ ਨੇ ਆ ਕੇ ਬਦਲਣੇ ਸ਼ੁਰੂ ਕਰਤੇ।
ਰੋਹਿਣੀ ਜੀ।
ਸਮੱਸਿਆ ਹੋਈ?
ਸਮੱਸਿਆ ਹੈ ਜੀ, ਸਾਡੇ ਮੀਟਰ ਚੇਂਜ ਕਰੇ ਨੇ ਜੀ।
ਕਿਸ ਨਾਮ ਤੇ ਬਿਜਲੀ ਦਾ ਤੁਹਾਨੂੰ ਦੱਸਿਆ ਗਿਆ ਪਹਿਲਾਂ?
ਬਗੈਰ ਅਨੀਲ ਕੁਮਾਰ ਦੇ ਨਾਮ ਤੇ। ਨਹੀਂ ਜੀ, ਬਿਲਕੁਲ ਨਹੀਂ ਦੱਸਿਆ ਗਿਆ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਅੱਜ?
ਸਾਨੂੰ ਤਾਂ ਅੱਜ ਅਸੀਂ ਪੁੱਛਿਆ, ਰੋਲਾ ਪਾਇਆ ਵੀ ਇਹ ਕਿਹੜੇ ਮੀਟਰ ਨੇਗੇ, ਸਾਨੂੰ ਫਿਰ ਦੱਸਿਆ ਵੀ ਚਿੱਪ ਵਾਲੇ। ਸਾਨੂੰ ਤਾਂ ਪਤਾ ਹੀ ਨਹੀਂ ਸੀ। ਮੈਨੂੰ ਤਾਂ ਇਹ ਸੀਗਾ, ਕੱਲ ਵੀ ਮੈंने ਦੇਖਿਆ ਸੀ।
ਹਾਂਜੀ ਹਾਂ, ਹੁਣ ਨਾ ਸਾਰੇ ਸ਼ਹਿਰ ਦਾ ਹੀ ਮੀਟਰ ਨੇ ਜਿਹੜੇ ਆਪਾਂ ਚੇਂਜ ਕਰ ਰਹੇ ਹਾਂ ਜੀ। ਇਸ ਲਈ ਉਰੇ ਪ੍ਰੇਮ ਬਸਤੀ ਦੇ ਵੀ ਹੋ ਰਹੇ ਆ, ਬਾਕੀ ਕਲੋਨੀਆਂ 'ਚ ਵੀ ਹੋ ਰਹੇ ਨੇ, ਉਹੀ ਮੀਟਰ ਅਸੀਂ ਚੇਂਜ ਕਰਨਾ ਹੈ।
ਨਹੀਂ, ਇਹ ਕਹਿੰਦੇ ਵੀ ਪਹਿਲਾਂ ਸਾਨੂੰ ਕੋਈ ਇਨਫੋਰਮੇਸ਼ਨ ਵਗੈਰਾ ਨਹੀਂ ਦਿੱਤੀ।
ਉਹਦੀ ਇਨਫੋਰਮੇਸ਼ਨ ਨਾ ਜੀ ਪਹਿਲਾਂ ਕੋਈ ਹੈ ਨਹੀਂ ਗੀ, ਤੇ ਪਹਿਲਾਂ ਮਤਲਬ ਟਾਈਮ ਤੇ ਹੀ ਅਸੀਂ ਨੋਟਿਸ ਹੀ ਦਿੰਦੇ ਹਾਂ, ਜਿਹੜਾ ਅਸੀਂ ਆਰਡਰ ਲੈ ਕੇ ਆਉਂਦੇ ਹਾਂ, ਬਸ ਉਹਦੇ ਬੇਸ 'ਤੇ ਹੀ ਅਸੀਂ ਬਦਲਦੇ ਹਾਂ।
ਕੀ ਸਮੱਸਿਆ ਆਈ ਹੈ ਜੀ?
ਇਹ ਅਵਤਾਰ ਸਿੰਘ, ਪ੍ਰੇਮ ਬਸਤੀ ਦੇ ਇੱਥੇ ਦੇ ਰਹਿਣ ਵਾਲੇ ਆ। ਇਹ ਬਿਨਾਂ ਮਤਲਬ ਦੇ ਇੱਥੇ ਆ ਕੇ ਬਿਨਾਂ ਕਿਸੇ ਇਹਨਾਂ ਦੀ ਕੰਟਰੋਲ ਦੇ ਵਿੱਚ ਹੀ ਆਹ ਸਾਡੇ ਮੀਟਰ ਲੱਗੇ ਪਏ ਨੇ। ਇਹਨਾਂ ਨੂੰ ਬਿਨਾਂ ਪੁੱਛੇ ਦੱਸੇ ਆ ਕੇ ਖੋਲ ਕੇ ਇਹਨਾਂ ਨੇ ਆ ਕੇ ਬਦਲਣੇ ਸ਼ੁਰੂ ਕਰਤੇ।
ਡਿਪਾਰਟਮੈਂਟ ਦਾ ਕਹਿਣਾ ਵੀ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਹੈ,
ਕਿਸੇ ਨੂੰ ਕੋਈ ਇਨਫੋਰਮੇਸ਼ਨ ਨਹੀਂ। ਆਹ ਜਿੰਨੇ ਖੜੇ ਨੇ, ਆਹ ਸਾਰੇ ਖੜੇ ਨੇ, ਆਹ ਸਾਰੇ ਖੜੇ ਨੇ। ਕੋਈ ਕਿਸੇ ਤੋਂ ਪੁੱਛ ਲਓ, ਕਿਸੇ ਨੂੰ ਇਨਫਾਰਮ ਕੀਤਾ ਇਹਨਾਂ ਨੇ? ਬਿਲਕੁਲ ਇਹ ਵੀ ਨਹੀਂ ਕਿਹਾ ਵੀ ਤੁਸੀਂ ਆ ਜਾਓ, ਤੁਹਾਡੇ ਭਾਈ ਮੀਟਰ ਬਦਲ ਰਹੇ ਆ। ਤੁਹਾਨੂੰ ਕਿਸੇ ਨੂੰ ਮਾੜਾ ਮਾੜਾ ਕੋਈ ਇਨਫੋਰਮੇਸ਼ਨ ਦਿੱਤੀ ਹੋਵੇ? ਸਾਡਾ ਕਹਿਣਾ ਜਿਵੇਂ ਹੁਣ ਇਹ ਆ ਕੇ ਐਸਡੀਓ ਸਾਹਿਬ ਕਹਿ ਰਹੇ ਸੀ ਇਹਦਾ ਫਾਇਦੇ ਨੇ, ਪਹਿਲਾਂ ਤਾਂ ਇਹਨਾਂ ਨੂੰ ਚਾਹੀਦਾ ਜਿੱਥੇ ਵੀ ਕਿਤੇ ਬਦਲ ਉਹਨਾਂ ਦੇ ਉਹਨੂੰ ਇਕੱਠੇ ਕਰਕੇ ਉਹਨਾਂ ਦੇ ਫਾਇਦੇ ਗਿਣੇ ਆਉਣ। ਅਗਰ ਉਹ ਤੁਹਾਡੇ ਨਾਲ ਸਹਿਮਤ ਹੁੰਦੇ ਨੇ ਬਦਲਦੇ ਹੋ, ਨਹੀਂ ਨਾ ਬਦਲਿਓ, ਸਾਨੂੰ ਕੋਈ ਜ਼ਰੂਰਤ ਨਹੀਂ ਹੈ ਵੀ ਜੇ ਮੀਟਰ 600 ਤੋਂ ਉੱਤੇ ਬਾਜੂ ਅਸੀਂ ਬਿਜਲੀ ਭਰਦੇ ਰਹੇ ਹਾਂ, ਭਰ ਦਾਂਗੇ। ਪਹਿਲਾਂ ਭਰਦੇ ਹੀ ਸੀ, ਹੁਣ ਕਿਹੜਾ ਕੋਈ ਨਵੇਂ ਨੇ, ਇਹ ਤਾਂ ਚਾਰ ਬਿੱਲ ਆਏ ਨੇ ਹੁਣ ਜਿਹੜੇ ਬਿਨਾਂ ਆਪਣੇ ਆਉਂਦੇ ਨੇ ਜਿਹੜੇ। ਹਾਂ।
ਰੋਹਿਣੀ ਜੀ।
ਸਮੱਸਿਆ ਹੋਈ ਹੈ?
ਸਮੱਸਿਆ ਹੈ ਜੀ, ਸਾਡੇ ਮੀਟਰ ਚੇਂਜ ਕਰੇ ਨੇ ਜੀ।
ਕਿਸ ਨਾਮ ਤੇ ਬਿਜਲੀ ਦਾ ਤੁਹਾਨੂੰ ਦੱਸਿਆ ਗਿਆ ਪਹਿਲਾਂ?
ਬਗੈਰ ਅਨੀਲ ਕੁਮਾਰ ਦੇ ਨਾਮ ਤੇ। ਨਹੀਂ ਜੀ, ਬਿਲਕੁਲ ਨਹੀਂ ਦੱਸਿਆ ਗਿਆ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਅੱਜ?
ਸਾਨੂੰ ਤਾਂ ਅੱਜ ਅਸੀਂ ਪੁੱਛਿਆ, ਰੋਲਾ ਪਾਇਆ ਵੀ ਇਹ ਕਿਹੜੇ ਮੀਟਰ ਨੇਗੇ, ਸਾਨੂੰ ਫਿਰ ਦੱਸਿਆ ਵੀ ਚਿੱਪ ਵਾਲੇ। ਸਾਨੂੰ ਤਾਂ ਪਤਾ ਹੀ ਨਹੀਂ ਸੀ। ਮੈਨੂੰ ਤਾਂ ਇਹ ਸੀਗਾ, ਕੱਲ ਵੀ ਮੈंने ਦੇਖਿਆ ਸੀ, ਮੈਂ ਕਿਹਾ ਸ਼ਾਇਦ ਬਿਜਲੀ ਦੇ ਕੋਈ ਚੇਂਜ ਚੂੰਜ ਕਰਦੇ ਹੋਣਗੇ, ਦੂਜਾ ਕਿਸੇ ਦਾ ਫੁੱਕ ਫੱਕ ਗਿਆ ਹੋਊਗਾ। ਤੇ ਇਹ ਤਾਂ ਦੂਜੇ ਬਗੈਰ ਉਤਾਰ ਕੇ ਸਾਨੂੰ ਤਾਂ ਦੇ ਕੇ ਨਹੀਂ ਗਏ, ਨਾ ਸਾਨੂੰ ਕੋਈ ਦੱਸ ਕੇ ਗਏ। ਸਾਡੇ ਮੀਟਰ 'ਚ ਨਹੀਂ ਜੀ, ਕੁਛ ਨਹੀਂ ਕਰਾਈ। ਸਾਡੇ ਮੀਟਰ ਬਦਲੇ ਜਾਣ, ਸਾਡੇ ਮੀਟਰ ਨਾ ਲਗਾਉਣ, ਧੋਖਾ ਹੋ ਰਿਹਾ ਸਾਡੇ ਨਾਲ।
ਹੁਣ ਜੇ ਬਿਜਲੀ ਵਾਲੇ ਮੀਟਰ ਬਦਲ ਕੇ ਜਾਂਦੇ, ਉਸ ਤੋਂ ਬਾਅਦ ਤੁਹਾਡਾ ਕੀ ਐਕਸ਼ਨ ਹੋਊ?
ਅਸੀਂ ਮੀਟਰ ਲਾਉਣ ਲਾਵਾਂਗੇ ਨਾ ਅਸੀਂ ਬਿੱਲ ਭਰੀਏ।
ਅਸੀਂ ਮੀਟਰ ਲਾਉਣ ਨਹੀਂ ਦੇਣੇ ਸਾਡੇ ਮੀਟਰ ਚੇਂਜ ਕਰਾਓ ਸਾਡੇ। ਹਾਂਜੀ।
ਜਿਹਦਾ ਲੱਗ ਗਿਆ ਅਸੀਂ ਉਹ ਬਿੱਲ ਨਹੀਂ ਭਰਦੇ।
ਅਸੀਂ ਉਹ ਬਿੱਲ ਨਹੀਂ ਭਰਾਂਗੇ।
ਵਿਜੇ ਕੁਮਾਰ ਜੀ।
ਜੇ ਆਪ ਬਿਜਲੀ ਦੇ ਮੀਟਰ ਬਦਲੇ ਗਏ ਨੇ, ਤੁਹਾਡਾ ਹੁਣ ਅੱਗੇ ਕੀ ਵਿਰੋਧ ਹੈ, ਕੀ ਐਕਸ਼ਨ?
ਸਾਡੇ ਇਹੀ ਵਿਰੋਧ ਹੈ ਵੀ ਬਦਲਣੇ ਨਹੀਂ ਚਾਹੀਦੇ। ਸਾਡੇ ਪੁਰਾਣੇ ਬਿੱਲ ਲੱਗੇ ਹੋਏ ਨੇ, ਮੀਟਰ ਸਹੀ ਚੱਲ ਰਹੇ ਨੇ, ਸਹੀ ਬਿੱਲ ਭਰ ਰਹੇ ਆ। ਸਰਕਾਰ ਨੂੰ ਕੀ ਇਹਦਾ ਉਹ ਨੁਕਸਾਨ ਆ?
ਜੇ ਤੁਹਾਡੇ ਨਾਲ ਧੱਕੇਸ਼ਾਹੀ ਕੀਤੀ ਜਾਂਦੀ ਹੈ ਕਿ ਤੁਸੀਂ ਬਦਲਣ ਦਿਓਗੇ?
ਨਹੀਂ, ਬਿਲਕੁਲ ਨਹੀਂ।
ਕਿਵੇਂ ਆਏ ਹੋ ਬਿਜਲੀ ਮੀਟਰ ਦੇ ਇਨਫੋਰਮ, ਇਹ ਕਹਿੰਦੇ ਵੀ ਸਾਨੂੰ ਇਨਫੋਰਮ ਨਹੀਂ ਕੀਤਾ।
ਹਾਂਜੀ ਹਾਂ, ਹੁਣ ਨਾ ਸਾਰੇ ਸ਼ਹਿਰ ਦਾ ਹੀ ਮੀਟਰ ਨੇ ਜਿਹੜੇ ਆਪਾਂ ਚੇਂਜ ਕਰ ਰਹੇ ਹਾਂ ਜੀ, ਇਸ ਲਈ ਉਰੇ ਪ੍ਰੇਮ ਬਸਤੀ ਦੇ ਵੀ ਹੋ ਰਹੇ ਆ, ਬਾਕੀ ਕਲੋਨੀਆਂ 'ਚ ਵੀ ਹੋ ਰਹੇ ਨੇ, ਉਹੀ ਮੀਟਰ ਅਸੀਂ ਚੇਂਜ ਕਰਨਾ ਹੈ।
ਨਹੀਂ, ਇਹ ਕਹਿੰਦੇ ਵੀ ਪਹਿਲਾਂ ਸਾਨੂੰ ਕੋਈ ਇਨਫੋਰਮੇਸ਼ਨ ਵਗੈਰਾ ਨਹੀਂ ਦਿੱਤੀ।
ਉਹਦੀ ਇਨਫੋਰਮੇਸ਼ਨ ਨਾ ਜੀ ਪਹਿਲਾਂ ਕੋਈ ਹੈ ਨਹੀਂ ਗੀ, ਤੇ ਪਹਿਲਾਂ ਮਤਲਬ ਟਾਈਮ ਤੇ ਹੀ ਅਸੀਂ ਨੋਟਿਸ ਹੀ ਦਿੰਦੇ ਹਾਂ, ਜਿਹੜਾ ਅਸੀਂ ਆਰਡਰ ਲੈ ਕੇ ਆਉਂਦੇ ਹਾਂ ਬਸ ਉਹਦੇ ਬੇਸ 'ਤੇ ਹੀ ਅਸੀਂ ਬਦਲਦੇ ਹਾਂ।
ਨਹੀਂ, ਇਹੀ ਕਹਿ ਰਹੇ ਨੇ ਵੀ ਕੋਈ ਨੋਟਿਸ ਹੈ ਨਹੀਂਗਾ।
ਨੋਟਿਸ ਹੈਗੇ ਨੇ ਜੀ, ਆ ਪਏ ਨੇ ਆਪਣੇ ਕੋਲੇ।
ਇਹਨਾਂ
ਹਾਂ, ਕਿਤੇ ਤੇ ਕਸਟਮਰ ਦੇ ਸਿਗਨੇਚਰ ਨਹੀਂ ਹੁੰਦੇ ਪਹਿਲਾਂ ਇਨੀਸ਼ੀਅਲ। ਹਾਂਜੀ ਹਾਂ।
ਕਿੰਨੇ ਚੇਂਜ ਕਰਨੇ ਸੀ ਅੱਜ ਉਰੇ?
ਸਾਰੇ ਕਰਨੇ ਨੇ ਜੀ ਜਿਹੜੇ ਆ ਗਲੀ ਦੇ ਵਿੱਚ ਲੱਗੇ ਹੋਏ ਨੇ।
ਕਿੰਨੇ ਕਰਤੇ?
ਅਸੀਂ 7 ਚੇਂਜ ਕਰਤੇ, ਮੈਨੂੰ ਲੱਗਦਾ 8 ਕੁ ਪੈਂਡਿੰਗ ਨੇਗੇ ਉਹਦੇ ਵਿੱਚੋਂ। ਹਾਂਜੀ ਹਾਂ, ਮੈਂ ਇਹਨਾਂ ਨੂੰ ਵੈਸੇ ਤੁਹਾਨੂੰ ਦੱਸ ਰਿਹਾ ਵੀ ਇਹਨਾਂ ਨੂੰ ਸਮਾਰਟ ਮੀਟਰ ਦੇ ਬਹੁਤ ਫਾਇਦੇ ਨੇ, ਉਹ ਇਹਨਾਂ ਨੂੰ ਦੱਸੇ ਵੀ ਨੇ, ਕਾਫੀ ਐਗਰੀ ਵੀ ਕਰਦੇ ਨੇਗੇ। ਬਟ ਹਾਂਜੀ ਹਾਂ,
ਛੱਡ ਕੇ ਬਾਕੀ ਸਾਰੇ
ਠੀਕ ਹੈ।
ਉਹਨਾਂ ਦੇ ਫਾਇਦੇ ਨੇਗੇ ਵੀ ਨੁਕਸਾਨ ਕੋਈ ਨਹੀਂ ਹੈ।
ਹੁਣ ਜਿਵੇਂ ਵਿਰੋਧ ਕਰ ਰਹੇ ਨੇ, ਅੱਗੇ ਤੁਸੀਂ ਡਿਪਾਰਟਮੈਂਟ ਨੂੰ ਕੀ ਇਹਦੀ ਰਿਪੋਰਟ?
ਅਸੀਂ ਜਿਹੜਾ ਇਹਨਾਂ ਦੀਆਂ ਕੋਈ ਹੈਗੀ ਹੈ ਜੀ ਸਮੱਸਿਆ, ਉਹ ਦੱਸਾਂਗੇ ਅਸੀਂ ਉੱਪਰ ਆਪਣੇ ਹਾਇਰ ਆਫੀਸਰਸ ਨੂੰ।
ਯੂਨੀਅਨ ਇਹਦਾ ਵਿਰੋਧ ਕਰਦੀ ਆ ਰਹੀ ਉਹਦੇ ਬਾਵਜੂਦ ਤੁਸੀਂ ਮਤਲਬ ਕਿ ਕਿਉਂ ਧੱਕੇ ਨਾਲ ਲਾਉਣਾ ਕਿਉਂ ਚਾਹੁੰਦੇ ਹੋ ਕਿ ਪੁਰਾਣੇ ਮੀਟਰਾਂ 'ਚ ਕੀ ਨੁਕਸਾਨ ਹੈ?
ਹਾਂਜੀ। ਨਹੀਂ, ਪੁਰਾਣੇ ਮੀਟਰਾਂ 'ਚ ਕੋਈ ਨੁਕਸਾਨ ਨਹੀਂ ਹੈ, ਜਿਹੜੇ ਨਵੇਂ ਮੀਟਰ ਨੇ ਉਹ ਫਾਇਦੇਮੰਦ ਨੇ। ਆਟੋਮੈਟਿਕ ਜਿਵੇਂ ਕਸਟਮਰ ਹੈ ਜੀ, ਉਹਦੇ ਕੋਲ ਨਾ ਫੋਨ ਦੇ ਵਿੱਚ ਸਾਰੀ ਰੀਡਿੰਗ ਕੱਲੀ ਕੱਲੀ ਪਰ ਡੇ ਦੀ ਸਾਰਾ ਕੁਝ ਉਹਦੇ ਕੋਲ ਆ ਜਾਂਦਾ। ਹੁਣ ਕਾਫੀਆਂ ਨੂੰ ਤਾਂ ਇਹੀ ਨਹੀਂ ਪਤਾ ਵੀ ਮੰਨ ਲਓ 600 ਯੂਨਿਟ ਫ੍ਰੀ ਹੈ, ਸਾਡੇ ਕੋਲ ਬਹੁਤ ਕੇਸਿਸ ਇਹੋ ਜਿਹੇ ਆਉਂਦੇ ਆ, ਇਹ ਹੁੰਦੀ ਹੈ ਜੀ 10 ਯੂਨਿਟ ਪਰ ਡੇ ਹੈ ਨਾ। ਮੰਨ ਲਓ 55 ਦਿਨ ਦਾ ਬਿੱਲ ਹੈ ਕਿਸੇ ਦਾ, ਤਾਂ ਟੋਟਲ ਕਿੰਨੀਆਂ ਹੋ ਗਈਆਂ? 550 ਫ੍ਰੀ ਨੇ ਉਹਨੂੰ। ਮੰਨ ਲਓ ਉਹਨੂੰ 551 ਦਾ ਬਿੱਲ ਆ ਗਿਆ, ਤਾਂ ਉਹ ਕੰਜ਼ਿਊਮਰ ਸਾਡੇ ਕੋਲ ਆ ਜਾਂਦਾ, ਸਾਨੂੰ ਪੂਰਾ ਬਿੱਲ ਕਿਉਂ ਆਇਆ ਵੀ ਸਾਨੂੰ ਤਾਂ 600 ਫ੍ਰੀ ਆ। ਉਹਨਾਂ ਨੂੰ ਇਹ ਨਹੀਂ ਪਤਾ ਵੀ ਮਤਲਬ ਕੈਲਕੂਲੇਸ਼ਨ ਕਿਵੇਂ ਕਰੀਏ, ਨਾ ਤਾਂ ਉਹ ਇਹ ਬਕਸਾ ਖੋਲ੍ਹ ਕੇ ਦੇਖੋ ਵੀ ਦੇਖ ਸਕਦੇ ਨੇ ਰੋਜ਼ ਰੋਜ਼ ਦੀ ਰੀਡਿੰਗ ਹੈ ਨਾ ਵੀ ਕਿੰਨੀ ਮੱਚ ਗਈ ਆ, ਕੰਟਰੋਲ ਕਰ ਲਈਏ ਵੀ ਸਾਡਾ ਬਿੱਲ ਫ੍ਰੀ ਆ ਜੇ। ਜੇ ਹੁਣ ਉਹ ਫੋਨ ਤੋਂ ਦੇਖਣਗੇ, ਉਹ ਦੇਖ ਲੈਣਗੇ ਜੀ ਵੀ ਸਾਡਾ ਬਿੱਲ 600 ਤੋਂ ਕਿੰਨੀ ਕੁ ਚੱਲੀ ਆ, ਆਪਾਂ ਕੰਟਰੋਲ ਕਰ ਲਈਏ ਵੀ ਸਾਡਾ ਬਿੱਲ ਜਿਹੜੀ ਹੈਗਾ ਫ੍ਰੀ ਆ ਜੇ। ਉਹਦੇ ਬੈਨੀਫਿਟਸ ਨੇ, ਨੁਕਸਾਨ ਕੋਈ ਨਹੀਂ ਹੈ।